ਸਤਿ ਸ੍ਰੀ ਅਕਾਲ, Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਣੇ ਅੱਜ ਆਏ ਨੇਗੇ ਵੱਡੇ ਭੂਆ ਜੀ, ਜੂਨ ਦੀਆਂ ਛੁੱਟੀਆਂ 'ਚ ਆਏ ਨੇਗੇ ਭੂਆ ਜੀ।
ਆਦਰ ਜਾ ਰਿਹਾ।
ਭੂਆ ਦੇ ਜਵਾਕਾਂ ਨੂੰ ਛੁੱਟੀਆਂ ਹੁੰਦੀਆਂ।
ਮੇਰੇ ਜਵਾਕਾਂ ਛੁੱਟੀਆਂ ਹੋਈਆਂ ਨੇ।
ਆਪਦੀ ਪੋਤੀ ਨੂੰ ਲੈ ਕੇ ਜੂਨ ਦੀਆਂ ਛੁੱਟੀਆਂ 'ਚ ਆਏ ਨੇਗੇ, ਨਾਲੇ ਸਾਡੀ ਜੀਰੀ ਲਵਾ ਕੇ ਜਾਣਗੇ।
ਮੈਂ ਤਾਂ ਆਉਂਦੀ ਤਾਂ ਪਹਿਲਾਂ ਸੀ, ਉਦੋਂ ਉਹ ਲੜਾਈ ਜੀ ਚੱਲਦੀ ਸੀ, ਲੜਾਈ ਜੀ ਚੱਲਦੀ ਸੀ ਉਦੋਂ।
ਆਪਦੀ ਤਾਂ ਕਹਿੰਦੀ ਹਜੇ ਅਸੀਂ ਲਾਉਂਦੇ ਨਹੀਂ, ਕਹਿੰਦੀ ਮੈਂ ਆਖੇ ਲਵਾਇਆ ਹੈ।
ਹੱਸਦਾ ਹੈਗਾ।
ਆ ਓਏ
ਗੁਰਾਦਰ
ਦੇਖੀ ਹੱਸਦਾ ਉੱਥੇ ਕਿੰਨੀ ਤੇਜ਼।
ਗਿੱਲੀ ਕਰਕੇ ਦੇਖ ਲਈ ਮਾੜੀ ਜਿਹੀ, ਗਿੱਲੀ ਕਰਕੇ ਦੇਖ ਲਈ ਮਾੜੀ ਜਿਹੀ।
ਜਾਨਾ ਤੂੰ ਤੂੰ ਜਾਨਾ ਹੈਗਾ ਘੁੰਡ ਕੱਢੀ ਮੜ ਜਾ।
ਬਾਏ।
ਦੇਖੀ ਹਿੰਮਤ ਜੀ ਨਹੀਂ ਹੈਗੀ ਹੈ ਨਾ।
ਉਹ ਗਿੱਲੀ ਕਰਕੇ ਲੈ ਜਾਓ ਭੂਆ
ਬੁਖਾਰ ਉੱਤਰ ਗਿਆ ਵਿਚਾਰੇ
ਹਾਂ,
ਜੀ, ਗਿੱਲੀ ਕਰਕੇ
ਨੂੰ। ਹੂੰ।
ਹਜੇ ਹੈਗਾ
ਉਹ ਸਾਣੀ
ਲੈ ਜਾਓ।
ਸਾਹ ਚੜੇ।
ਲੈ ਜਾਂਦੀ ਆ, ਗਿੱਲੀ ਤਾਂ ਚਲੋ।
ਮਾਂ ਤੇ ਹੁਣ ਬੱਬੇ ਗਰਮ ਗਰਮ
ਇਹ ਕਰਨੀ ਮੈਂ ਕਰਕੇ ਦੇ ਦੇਣੀ ਆ।
ਨਾ ਬਸ।
ਥੋੜੀ ਜਿਹੀ ਕਰ ਲਓ ਭੂਆ ਜੀ।
ਆਈ ਮੈਂ ਕਿਹਾ ਧੁੱਪ ਜੀ ਤੇ ਉਹ ਰਹੂਗਾ ਚੱਲ।
ਉਹ ਦੇਖੀ ਘੁੰਡ ਕੱਢੀ ਜਾਂਦਾ।
ਕਿਵੇਂ ਝਾਕਦਾਗਾ
ਝਾਕਦਾ ਜਾਂਦਾ।
ਤੂੰ ਕਿਹੜੀ ਜਾਂਦੀ ਹੈ? ਕੁਲਦੀਪ ਤਾਂ ਬੈਠਾ।
ਵਿਚਾਰੇ ਨੂੰ, ਬੁਖਾਰ ਹੋ ਗਿਆ, ਦੋ ਤਿੰਨ ਦਿਨ ਹੋ ਗਏ, ਗਰਮੀ ਜ਼ਿਆਦਾ ਸੀ ਇਹਨਾਂ ਨਾਲ, ਇੰਨਾ ਬੋਚ ਬੋਚ ਰੱਖਿਆਗਾ, ਏਸੀ ਜਮੀ ਨਹੀਂ ਬੰਦ ਕਰੇ, ਪਰ ਇੱਕ ਦਿਨ ਲਾਈਟ ਨਹੀਂ ਆਈ, ਉਦੋਂ ਹੀ ਹੋ ਗਿਆ ਕਿਤੇ ਨਾ।
ਪਾਪਾ ਜਾਂਦਾ। ਨਾ ਉਹਦੇ ਇੱਧਰ ਤਾਂ ਆ ਗਏ, ਇੱਧਰ ਤਾਂ ਆ ਗਏ ਸਿੱਧੇ।
ਹੂੰ ਇੱਧਰ ਆ ਗਏ ਦੂਜੇ ਦਿਨ ਤੜਕੇ ਬਾਰਾਂ ਇੱਕ ਵਜੇ ਤੱਕ ਨਹੀਂ ਲਾਈਟ ਆਈ ਹੈਗੀ। ਨਹੀਂ ਸਵੇਰੇ ਹੀ ਅੰਦਰ ਵਾੜ ਲੈਂਦੇ ਸੀ।
ਆਪਣੇ ਤਾਂ ਆਪਣੇ ਤਾਂ ਹੈਗੀ ਸੀ,
ਹੋਰ ਨਾ ਹੈ ਨਹੀਂ ਸੀ ਆਪਣੇ ਵੀ ਬਾਗੀ ਜੋ ਟਰਾਂਸਫਾਰਮਰ ਲਾਉਂਦੇ ਸੀ।
ਨਹੀਂ, ਉਹੀ ਹੋ ਜਾਂਦਾ ਮੰਮੀ।
ਦੋ ਕੁ ਘੰਟੇ ਗਈ ਹੈ।
ਹਾਂ,
ਸਾਰਾ ਦਿਨ ਫਿਰਦਾ ਰਹਿੰਦਾ ਗਰਮੀ ਚ।
ਤੇ ਪਤਾ ਨਹੀਂ ਕੀ ਹੋ ਗਿਆ, ਬਹਾਨਾ ਹੀ ਹੋ ਗਿਆ ਬਸ। ਪਤਾ ਨਹੀਂ ਉਹ ਕਹਿੰਦੀ ਪਾਣੀ ਪੂਣੀ ਚ ਨਮਾਤਾ ਬਿਠਾਤਾ ਬੱਠਲ ਚ ਤਾਂ ਹੋ ਗਿਆ। ਤੇ ਹੁਣ ਦਵਾਈ ਦਵਾਉਣ ਗਏ ਨੇਗੇ, ਦੋ ਦਿਨ ਹੋ ਗਏ ਚੜ੍ਹਦੇ ਨੂੰ ਬੁਖਾਰ ਚੜ ਜਾਂਦਾ ਉਤਰ ਜਾਂਦਾ ਚੜ ਜਾਂਦਾ ਉਤਰ ਜਾਂਦਾ ਨਾ ਨਾ ਉਹ ਦੱਸਣ ਜਾਣਦਾ ਗਾ ਵਿਚਾਰਾ, ਜਮੀ ਉਂਦਾ ਜਿਹਾ ਹੋਇਆ ਪਿਆ ਗਾ।
ਨਾ ਨਾ, ਬਸ ਇਹਦਾ ਜਦੋਂ ਹੁਣ ਆਹ ਜਵਾਕ ਨਹੀਂ ਹੋ।
ਨਹੀਂ ਇੰਨਾ ਖੇਡਦਾ ਸੀਗਾ ਪਹਿਲਾਂ। ਤੇ ਹੁਣ ਪਾਪਾ ਜੀ ਗਏ ਨੇ ਨਾਲ। ਪਹਿਲਾਂ ਤੁਸੀਂ ਕਹਿੰਦੇ ਸੀ ਹੈ ਖੇਤ ਖੂਤ ਜਾਣਾ ਗਾ।
ਨਾ ਪਾਪਾ ਕਹਿੰਦਾ, ਪਾਪਾ ਦੇ ਲਿਹਾਜੀ ਆਓ, ਪਾਪਾ ਕਹਿੰਦਾ ਮੈਂ ਵਗ ਜਾਣਾ।
ਹਾਂ ਅੱਛਾ, ਬਾਪੇ ਨਾਲ ਮੈਂ ਕਹਿ ਕੇ ਦਵਾਈ ਦਵਾ ਲਿਆਉਂ।
ਨਹੀਂ ਤਾਂ ਮੈਂ ਨਹੀਂ ਤਾਂ ਮੈਂ ਹੀ ਆਇਆ ਸੀਗਾ।
ਅੱਛਾ,
ਬੀਬੀਆਂ ਗਾੜੀ ਕਹਿੰਦੀ ਆ ਜਾ, ਮੈਂ ਆਉਣਾ।
ਕੱਦੂ ਹੋ ਗਏ,
ਹਾਂ, ਕੱਦੂ ਤਾਂ ਹੋ ਗਿਆ। ਉਹ ਬਾਗੀ ਉਹਦਾ ਚਾਹ ਪੀ ਕੇ।
ਚਾਹ ਪੀ ਕੇ ਵਾਗੇ।
ਹੂੰ।
ਚਲੋ ਜੀ, ਇੱਕ ਪਾਸਾ ਦਾ ਆਪਣਾ ਜੀਰੀ ਦਾ ਲੱਗ ਗਿਆ ਅੱਜ, ਸੱਤ ਕਿੱਲੇ ਲੱਗ ਗਏ ਕਿ ਸਾਢੇ ਸੱਤ?
ਅੱਠ।
ਅੱਠ, ਚਲ ਅੱਠ ਤਾਂ ਲੱਗੇ, ਰਹਿ ਗਏ ਪੰਜ ਛੇ ਦਿਨਾਂ ਦਾ ਕੰਮ ਹੋਣਾ ਨਾ। ਉਹ ਤਾਂ ਹਜੇ ਪੰਦਰਾਂ ਵੀਹ ਦਿਨਾਂ ਤੱਕ ਦੁਬਾਰਾ ਸ਼ੁਰੂ ਹੋਊਗਾ, ਫੇਰ ਚਾਰ ਪਊਗਾ, ਫੇਰ ਕਿਤੇ ਦੁਬਾਰਾ ਫੇਰ ਜੀਰੀ
ਹੂੰ।
ਪਹਿਲਾਂ ਚਾਰ ਪਾਵਾਂਗੇ, ਪਹਿਲਾਂ ਜੀਰੀ ਲਾਵਾਂਗੇ।
ਲੱਗੂਗੀ। ਪਹਿਲਾਂ ਜੀਰੀ ਲਾਵਾਂਗੇ, ਫੇਰ ਚਾਰ ਪਾਵਾਂਗੇ, ਫੇਰ ਉਹ 'ਚ ਜੀਰੀ ਲਾਵਾਂਗੇ, ਫੇਰ ਤਾਂ ਲਗਾਤਾਰ ਹੀ ਚੱਲੂ
ਫੇਰ ਜੀ ਲਾਵਾਂਗੇ।
ਹੂੰ
ਮੌਸਮ। ਚਲੋ ਹੁਣ ਆਪਾਂ ਚਾਹ ਪਾਣੀ ਪੀ ਲਿਆ, ਭਾਂਡੇ ਚੱਕ ਦਿਆਂਗੇ ਨਾ। ਹੁਣੀ ਆਈ ਸੀ ਭੂਆ ਜੀ, ਮੈਂ ਬਾਹਰਲੇ ਘਰੇ ਜਾਂਦੀ ਸੀਗੀ ਮੱਝਾਂ ਜੀ ਦੇਖਣ, ਤੇ ਭੂਆ ਮੈਨੂੰ ਲਾਉਂਦੀ ਆਈ ਹੈ ਨਾ।
ਹੂੰ।
ਹੂੰ
ਹਾਂ, ਮੈਨੂੰ ਉਧਰ ਟਾਈਮ ਲੱਗ ਗਿਆ ਗਈ ਨੂੰ, ਉਹ ਗਾਂ ਬੈਂਦੀ ਨਹੀਂ ਸੀ, ਬਾਹਲਾ ਹੁੰਕੀ ਜਾਂਦੀ ਸੀਗੀ। ਫਿਰ ਉਹ ਲੋਟ ਕਰਨ ਲੱਗ ਗਈ ਮੈਂ ਉੱਥੇ ਪਸ਼ੂ ਵਿੱਚੋਂ ਕੱਢ ਕੇ ਆਈ ਇੱਕ ਦੋ।
ਗਰਮੀ ਵਾਲੀ ਆ।
ਹਾਂ, ਆਪਣੇ ਭੂਆ ਦੇ ਰਿਸ਼ਤੇਦਾਰ ਵੀ ਦੇਖਣਗੇ।
ਭੂਆ ਨੂੰ ਯਾਦ ਹੈ, ਮੈਨੂੰ ਤਾਂ ਯਾਦ ਨਹੀਂ ਸੀ।
ਹਾਂ, ਗੋਲ ਤਾਂ ਖੁਸ਼ ਹੋ ਜੂ ਦੇਖ ਕੇ, ਉਹ ਤਾਂ ਦੇਖਦੀ ਆ ਹਰੀਗੜ੍ਹ ਵਾਲੀ ਗੋਲ ਬਾਏ ਬਾਏ।
ਅੱਛਾ ਅੱਛਾ, ਚੱਲ ਵਧੀਆ।
ਹੂੰ।
ਤੇ ਲੋ ਜੀ, ਸਾਨੂੰ ਭੂਆ ਜੀ ਡੱਬਾ ਲੈ ਕੇ ਆਏ ਨੇਗੇ। ਭੂਆ ਜੀ ਕਹਿੰਦੇ ਟਰੈਕਟਰ ਲਿਆ ਸੀਗਾ ਪਹਿਲਾਂ, ਭੂਆ ਤੋਂ ਆਇਆ ਨਹੀਂ ਗਿਆ ਕਿਉਂਕਿ ਭੂਆ ਜੀ ਬਿਮਾਰ ਸੀਗੇ, ਆਪਾਂ ਪਹਿਲਾਂ ਵੀ ਦੱਸਿਆ ਸੀ ਵੀਡੀਓ 'ਚ ਨਾ। ਦਵਾਈ ਚੱਲਦੀ ਹੈ ਹਜੇ ਵੀ ਇਹਨਾਂ ਦੀ। ਚਲੋ ਹੁਣ ਠੀਕ ਨੇ, ਵਧੀਆ ਤੁਰਨ ਫਿਰਨ ਲੱਗ ਗਏ। ਆਪਣੀ ਪੋਤੀ ਨੂੰ ਨਾਲ ਲੈ ਕੇ ਆਏ ਨੇਗੇ। ਆਪਣੇ ਜੀ ਡੱਬਾ ਲੈ ਕੇ ਆਏ ਨੇ ਟਰੈਕਟਰ ਦਾ ਨਾ।
ਤੇ ਲਿਆ ਭੂਆ ਸਾਡਾ ਡੱਬਾ,
ਲੈ ਭਾਈ।
ਆਪਣੇ ਲਈ ਡੱਬਾ ਲੈ ਕੇ ਨੇ। ਆਪਾਂ ਵੀ ਫਿਰ ਭੂਆ ਨੂੰ ਕਿਉਂਕਿ ਡੱਬਾ ਲੈ ਕੇ ਆਏ ਨੇਗੇ ਨਾ, ਬਾਕੀ ਜੇ ਨਾ ਵੀ ਡੱਬਾ ਲੈ ਕੇ ਆਉਣਗੇ ਫਿਰ ਵੀ ਇਸ ਘਰ ਦੀ ਕੁੜੀ ਹੈਗੀ, ਆਪਾਂ ਸੂਟ ਤਾਂ ਫਿਰ ਵੀ ਦੇਣਾ ਸੀਗਾ ਨਾ। ਤੇ ਇਹ ਮੈਂ ਭੂਆ ਨੂੰ ਸੂਟ ਦਿੰਨੀ ਹੈਗੀ। ਭੂਆ ਕਹਿੰਦੀ ਮੇਰਾ ਸੂਟ ਦਿਖਾ, ਮੈਂ ਤਾਂ ਦਿਖਾਉਂਦੀ ਨਹੀਂ ਸੀਗੀ।
ਹੋਰ
ਤੇ ਮੈਂ ਕਿਹਾ ਚੱਲ ਇਹਦਾ ਕੀ ਦਿਖਾਉਣਾ, ਕਹਿੰਦੀ ਨਹੀਂ, ਕਹਿੰਦੀ ਮੈਂ ਕਹਿੰਦੀ ਵੀ ਸੂਟ ਕਹਿੰਦੀ ਮੈਨੂੰ ਤੂੰ ਫੜਾਈ, ਕਹਿੰਦੀ ਵੀਡੀਓ ਦੇ ਵਿੱਚ ਮੈਂ ਵੀਡੀਓ ਚ ਆਵਾਂ।
ਹੋਰ ਫਿਰ ਮੈਨੂੰ ਸੂਟ ਦਿੱਤਾ, ਆਪਾਂ ਕਿਉਂ ਨੀਵੇਂ ਕਰੀਏ ਕਿ ਕਨੇ ਵੀ।
ਹਾਂ, ਜਿੱਦਣ ਆਈ ਸੀ ਮੈਂ ਆ ਕੇ ਪਾ ਕੇ ਆਈ ਚੰਗਾ, ਆਪਾਂ ਗਰਮੀ ਵਾਲਾ ਸੂਟ ਹੈਗਾ। ਤੇ ਹੁਣ ਜਾਂਦੇ ਨੇ ਉਧਰਲੇ ਘਰੇ ਨਾ, ਵੱਜ ਗਏ ਮੈਨੂੰ ਲੱਗਦਾ ਢਾਈ ਵੱਜ ਗਏ।
ਹੋਰ ਬੇਟਾ ਹੀ ਵੱਜਣਾ ਨੇ।
ਤੇ ਹਾਂ, ਹੁਣ ਲਾਈਟ ਚਲੀ ਗਈ ਭਾਈ, ਗਰਮ ਕਮਰਾ ਵੀ ਗਰਮ ਹੋਣ ਲੱਗ ਗਿਆ ਨਾ।
ਢਾਈ ਵੱਜ ਗਏ।
ਹੁਣ ਤੱਕ ਤਾਂ ਵਧੀਆ, ਸਾਰਿਆਂ
ਹੋਰ
ਅੱਜ ਪਤਾ ਨਹੀਂ ਕਿਉਂ ਬਾਗੀ ਹਨਾ।
ਨੂੰ ਪਤਾ ਹੀ ਨਹੀਂ ਲੱਗਿਆ ਹੈਗਾ, ਪਤਾ ਨਹੀਂ ਕਿਉਂ ਕੱਟ ਲੱਗ ਗਿਆ ਹੁਣ। ਆ ਦੇਖੀ ਦੇਖਦਾ ਬੈਠਾ,
ਕੱਟ ਤਾਂ ਹੀ ਜਾਂਦੇ ਨੇ
ਝਾਕੀ ਜਾਂਦਾ ਗਾ।
ਹਾਂ ਵੀ ਇਹ ਕੀ ਕਰੀ ਜਾਂਦੀਆਂ ਨੇਗੇ।
ਭੈਣੇ ਕੱਟ।
ਇੱਧਰ।
ਹੁਣ ਮਾੜਾ ਜਿਹਾ ਠੀਕ ਹੋਇਆ ਵਿਚਾਰੇ ਨੂੰ, ਬੁਖਾਰ ਸੀਗਾ, ਕਹਿੰਦੇ ਡਾਕਟਰ ਕਹਿੰਦਾ ਗਰਮ ਸਰਦ ਹੋ ਗਿਆ, ਸਿਰ 'ਚ ਪਾਣੀ ਪੂਣੀ ਪਾ
ਮਾੜਾ ਜਿਹਾ ਖੜਿਆ
ਓ
ਲਿਆ ਇਹਨਾਂ ਨੇ ਬੈਠ ਕੇ ਉਧਰ ਜਵਾਕਾਂ ਨੇ, ਪਤਾ ਹੀ ਨਹੀਂ ਲੱਗਦਾ ਜਵਾਕ ਦਾ, ਮਾੜੇ ਜਿਹੇ ਨਾਲ ਹੀ ਹੋ ਜਾਂਦਾ ਨਾ।
ਗੁੰਮਣ ਕੋਲ ਚੱਲੀਏ ਆਪਾਂ, ਗੁੰਮਣ ਕੋਲੇ।
ਹੋਰ ਹੁਣ।
ਹੁਣ ਤੱਕ ਤਾਂ ਸੁੱਤਾ ਪਿਆ ਸੀ, ਹੁਣ ਲਾਈਟ ਚਲੀ ਗਈ ਤਾਂ ਕਰਕੇ ਉੱਠ ਖੜਿਆ।
ਗੁੰਮਣ ਦੀਦੀ ਕੋਲੇ।
ਚਾਰ ਤਿੰਨ ਵੱਜ ਗਏ, ਲਾਈਟ ਨਹੀਂ ਆਈ, ਘੰਟਾ ਹੋ ਗਿਆ ਗਈ ਨੂੰ। ਪਸ਼ੂਆਂ ਦਾ ਬੁਰਾ ਹਾਲ ਹੋ ਗਿਆ, ਸਾਡਾ ਤਾਂ ਹੋਣੀ ਹੋਣਾ, ਪਸ਼ੂਆਂ ਦਾ ਬੜਾ ਔਖਾ ਹੈ ਨਾ। ਆਪਾਂ ਤਾਂ ਹਵਾ 'ਚ ਵੀ ਹੋ ਜਾਂਦੇ ਹੈਗੇ, ਬਾਹਰ ਅੰਦਰ ਹੋ ਜਾਂਦੇ ਹਾਂ। ਮੈਨੂੰ ਆਪ ਦੇ ਨੂੰ ਉਹਨਾਂ ਦਾ ਜ਼ਿਆਦਾ ਐ ਲੱਗੂਗਾ, ਜਾਨ ਹੁਣ ਨਿਕਲ ਨਿਕਲ ਜਾਂਦੀ ਹੈਗੀ ਸੋਚ ਸੋਚ ਕੇ ਵੀ ਹਾਏ ਵਿਚਾਰੇ ਗਰਮੀ 'ਚ ਖੜੇ ਨੇ। ਫੁਹਾਰੇ ਲਾਏ ਸੀਗੇ, ਉਹ ਲਾਈਟ ਦੇ ਨਹੀਂ ਫਿੱਟ, ਲਾਈਟ ਦੇ ਫਿੱਟ ਕਰਦੇ, ਬੈਟਰੀ ਨਹੀਂ ਰੱਖੀ ਹੈਗੀ। ਹੁਣ ਬੈਟਰੀ ਧਰਨੀ ਪਊ, ਜਿੰਨਾ ਕੁ ਚਿਰ ਐ ਹੋਵੇ ਨਾ ਨਾ ਉਹਨਾਂ ਚਿਰ ਰੱਖਦੇ ਨਹੀਂ ਸੀਗੇ, ਕਹਿੰਦੇ ਐਂ ਸਰਜੂ ਐਂ ਸਰਜੂ ਵੀ ਕਿਹੜਾ ਲਾਈਟ ਜਾਂਦੀ ਹੈਗੀ। ਉਹਨਾਂ ਦਾ ਖਰਾਬ ਖਰੂਬ ਹੋ ਗਿਆ, ਹੋ ਗਿਆ। ਆਪਾਂ ਚਾਹ ਪੀਤਾ, ਇਹਦਾ ਨੀ ਪੀਤੀ ਚਾਹ, ਅਸੀਂ ਤਾਂ ਸਾਰਿਆਂ ਨੇ ਪੀ ਲਈ ਸੀਗੀ। ਤੇ ਭਾਂਡੇ ਸਾਫ਼ ਕਰਦੇ ਆ, ਸਬਜ਼ੀ ਮੇਰੀ ਬਣ ਗਈ। ਮੈਂ ਤਾਂ ਰੋਟੀ ਬਣਾ ਕੇ ਚਾਹ ਬਣਾ ਕੇ ਮੰਗਰੀ ਕੱਦੂ ਰੱਖਤਾ ਸੀਗਾ, ਹੌਲੀ ਹੌਲੀ ਹੁਣ ਤੱਕ ਰਿੱਝ ਗਿਆ। ਹੁਣ ਮੈਂ ਦੁੱਧ ਪਾਇਆ ਸੀ, ਦੇਖਦੀ ਹਾਂ ਇੱਕ ਵਾਰੀ ਕਿਤੇ ਫਟ ਵੀ ਨਾ ਜਾਵੇ ਨਾ। ਹੁਣ ਫਟਦਾ ਤਾਂ ਵੈਸੇ ਕਾਹਨੂੰ ਤਾਜ਼ਾ ਹੈਗਾ, ਤੇ ਰਿੱਝ ਜਾਣ ਦੇ ਬਸ।
ਕੱਦੂ ਸਿੰਘ।
ਹੈ ਕੱਦੂ ਸਿੰਘ।
ਕੱਦੂ।
ਮੈਂ ਇਹ ਕੱਦੂ ਰੱਖ ਕੇ ਚਾਹ ਪਾਣੀ ਪੀ ਲਿਆ, ਮੱਝਾਂ ਬੰਨੇ ਹੀ ਸਾਰਾ ਕੁਝ ਕਰ ਲਿਆ। ਐਨੇ ਕੰਮ ਕਰਦੇ ਕਰਦੇ ਮੇਰੇ ਕੱਦੂ ਰਿੱਝ ਗਿਆ। ਹੁਣ ਆ ਕੇ ਦੁੱਧ ਪਾ ਲਿਆ।
ਇਹ ਵਧੀਆ ਰਿੱਝ ਗਈ ਛੇਤੀ ਕਰਦਾ।
ਹੋਰ ਕਰਦੇ ਨੇਗੇ, ਜਿਹੜਾ ਤੋਗੋ ਵਾਲੇ ਨੇ ਦਿੱਤਾ ਸੀ ਉਹ ਵੀ ਕਰਦਾ ਸੀ, ਜਿਹੜਾ ਉਧਰਲੇ ਨੇ ਦਿੱਤਾ ਸੀ ਉਹ ਵੀ ਕਰਦਾ ਸੀਗਾ।
ਹੂੰ।
ਉਹ ਤਾਂ ਰਿੱਝੀ ਜਾਂਦੇ ਨੇਗੇ। ਹੁਣ ਆਪਾਂ ਭਾਂਡੇ ਸਾਫ਼ ਕਰਕੇ ਹੋਈਏ ਇੱਧਰ ਉੱਧਰ ਮਾੜਾ ਮੋਟਾ। ਮੈਂ ਨਾ ਜਦੋਂ ਕੋਈ ਗੱਲ ਕਰਦੇ ਮੈਨੂੰ ਤੇ ਕਹਿਣ ਦੀ ਬਾਹਲੀ ਆਦਤ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਨਾ, ਕਹਿੰਦੇ ਤੁਸੀਂ ਹਰ ਇੱਕ ਗੱਲ ਤੇ ਤੇ ਵਾਲਾ ਕਹਿੰਦੇ ਹੋਗੇ, ਪਤਾ ਨਹੀਂ ਕਾਹਤੋਂ ਨਿਕਲ ਜਾਂਦਾ ਹੂੰ ਹੈਨਾ।
ਹਨਾ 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 ਕਹਿੰਦੇ ਹਨਾ।
ਤੇ ਵੀ ਵਾਲਾ ਕਹਿਣੀ ਆ ਮੈਂ, ਤੇ ਬਾਰੇ ਸੋਚੀ ਜਾਂਦੀ ਆ।
ਆਦਤ ਹੁੰਦੀ ਹੈ।
ਜਦੋਂ ਮੈਂ ਤੇ ਕਹਿੰਦੀ ਆ ਮੈਂ ਮੂੰਹ ਰੋਕਦੀ ਆ ਕਿ ਮੈਂ ਹੁਣ ਨਹੀਂ ਕਹਿਣਾ ਹੈਗਾ, ਉਹ ਫੇਰ ਨਿਕਲ ਜਾਂਦਾ ਹੈਗਾ। ਹਨਾ ਤਾਂ ਮੇਰੇ ਯਾਦ ਨਹੀਂ ਹੁਣ, ਹਨਾ ਸੋਚੀ ਜਾਊ। ਜਿਹੜੀ ਗੱਲ ਦੀ ਆਦਤ ਬਣ ਜੇ ਨਾ, ਉਹ ਬਾਹਲਾ ਕਹਿਣ ਲੱਗ ਜਾਂਦੇ ਹੈਗੇ ਆਪਾਂ, ਪਤਾ ਨਹੀਂ ਲੱਗਦਾ ਹੈਗਾ ਉਹਦੇ ਬਾਰੇ ਆਦਤ।
ਲਓ ਜੀ, ਹੁਣ ਭਾਂਡੇ ਸਾਫ਼ ਹੋ ਗਏ, ਨਾਲ ਸਬਜ਼ੀ ਕੱਢ ਦੂੰ ਭਾਂਡੇ ਚੋਂ, ਇਹਨੇ ਲਾਈਟ ਲੂਟ ਆ ਜੂਗੀ।
ਕੀਤਾ ਨਹੀਂ ਬੰਦ?
ਹੈ
ਬੰਦ ਨਹੀਂ ਕੀਤਾ।
ਦੁੱਧ ਪਾਇਆ ਸੀਗਾ, ਰਿੱਝੀ ਜਾਂਦਾ ਮਾੜਾ ਜਿਹਾ, ਰਿੱਝ ਲੈਣ ਦੇ। ਮਹਾਂ ਜੇ ਆਪਾਂ ਘੱਟ ਰਿੰਨੀਏ ਦੁੱਧ ਨੂੰ ਨਾ, ਫਿਰ ਸਬਜ਼ੀ ਜਿਹੜੀ ਖਰਾਬ ਹੋ ਜਾਂਦੀ ਹੈ। ਜੇ ਆਪਾਂ ਦੁੱਧ ਪਾਇਆ ਹੈਗਾ ਸਬਜ਼ੀ ਦੇ ਵਿੱਚ ਪੂਰਾ ਰਿੰਨ ਲਓ, ਸਬਜ਼ੀ ਖਰਾਬ ਨਹੀਂ ਹੋਊਗੀ, ਚਾਹੇ ਤਿੰਨ ਡੰਗ ਖਾਈ ਜਾਓ, ਚਾਹੇ ਚਾਰ ਡੰਗ ਖਾਈ ਚੱਲੋ। ਵੈਸੇ ਸਾਡੇ ਤਾਂ ਦੋ ਡੰਗਾਂ ਦੀ ਹੈ, ਇੰਨੇ ਡੰਗਾਂ ਦਾ ਨਹੀਂ। ਤੇ ਆਮ ਗੱਲ ਕਰਦੀ ਹੈਗੀ ਨਾ ਵੀ ਜੇ ਆਪਾਂ ਸਬਜ਼ੀ ਨੂੰ ਜਿਵੇਂ ਸਵੇਰੇ ਬਚ ਗਈ, ਕੱਲ ਦੁਪਹਿਰੇ ਕਿਸੇ ਨੂੰ ਦੇਣੀ ਹੈਗੀ, ਚੱਲ ਵੀ ਆਪਾਂ ਕਹਿੰਦੇ ਨੇ ਸਾਰ ਲੂਗੇ ਇੱਕ ਡੰਗ, ਉਹਨੂੰ ਰਿੰਨ ਲਓ ਪੂਰਾ ਸਵੇਰੇ, ਕੁਛ ਨਹੀਂ ਹੁੰਦਾ ਹੈਗਾ, ਉਹ ਖਰਾਬ ਨਹੀਂ ਹੁੰਦੀ ਹੈਗੀ ਫਿਰ।
ਹਲਦੀ ਆਪਣੀ ਬਸ ਹੋ ਗਿਆ ਕੰਮ ਇਹਦਾ ਤਾਂ।
ਹੋਰ ਭਾਂਡੇ 'ਚ ਕੱਢਤੀ, ਬੱਠਲ ਚੱਕਣਾ ਸੌਖਾ ਹੈਗਾ ਹੁਣ ਬਿੰਦੇ ਬਿੰਦੇ, ਕਦੇ ਅੰਦਰ ਕਰਤਾ ਕਦੇ ਬਾਹਰੇ ਕਰਤਾ।
<laughs> ਮੜੀ ਜੀ ਬਣ ਗਈ।
ਕਰਨਾ ਪਊ ਧਿਆਨ ਨਾਲ, ਕਿਤੇ ਇਹ ਨਾ ਹੋਵੇ ਮੇਥੀ ਵਾਲੀ ਗੱਲ ਮੈਂ ਭੁੱਲ ਗਈ ਤੁਸੀਂ ਨਾ ਚੱਕਿਆ।
ਹੋਰ ਚੱਕਣੀ ਪਊ।
ਹੁਣ ਤਾਂ ਲਾਣਾ ਹੁਣ ਚੱਲ ਘਟ ਗਿਆ, ਪਰ ਫਿਰ ਵੀ ਧਿਆਨ ਰੱਖਣਾ ਪਊ।
ਉੱਤੇ ਥਾਵੇਂ ਰੱਖ, ਅੰਦਰ ਰੱਖਦੀ ਆਪਾਂ ਕਿ ਹਜੇ ਰੱਖਣੀ ਨਹੀਂ?
ਅੰਦਰ ਸੈਲਫ ਤੇ ਰੱਖਤਾ ਬਸ। ਇੱਥੋਂ ਮਾਨਤ ਤੋਂ ਬਚਾਇਆ, ਉਹ ਆ ਕੇ ਹੱਥ ਲੱਗ ਗਈ ਮਾਰਨ, ਮੈਂ ਕਿਤੇ ਮੁੱਦਾ ਹੀ ਨਾ ਮਾਰਦੀ ਹੈ।
ਹਜੇ ਰੱਖਣੀ ਨਹੀਂ? ਹਜੇ ਰੱਖਣੀ ਨਹੀਂ ਅੰਦਰ।
ਲੱਗੀ ਜਾਂਦੇ ਹਜੇ ਸਮਾਰ ਕੇ, ਇਹਦਾ ਹੱਡ ਜਿਹਾ ਨਾ ਜਿਹੜਾ ਉਹ ਗਿੱਲਾ ਹੋ ਜਾਣਾ ਵਿੱਚੋਂ, ਮਿਰਚਾਂ ਸੁੱਕ ਜਾਣਗੇ, ਫਿਰ ਪੀਸਣੀ ਸੌਖੀ ਹੋ ਜਾਂਦੀ ਹੈ।
ਹੂੰ ਇਹ ਵੀ ਹੁਣੀ ਪਿਹਾ ਲਾਂਗੇ ਬਸ।
ਨਾ ਹਜੇ ਪਈ ਹੈ, ਖਰਾਬ ਹੋ ਜਾਂਦੀ ਫਿਰ, ਜਾਲਾ ਜਿਹਾ ਪੈ ਜਾਂਦਾ।
ਅੱਛਾ।
ਗਰਮੀਆਂ ਲੰਘ ਕੇ ਸਰਦੀਆਂ 'ਚ ਪਿਹਾਵਾਂਗੇ
ਪਈ ਪਈ ਖਰਾਬ ਨਹੀਂ ਹੁੰਦੀ?
ਹੈ
ਪਈ ਪਈ ਖਰਾਬ ਨਹੀਂ ਹੁੰਦੀ?
ਨਾ, ਐਂ ਨੀ ਖਰਾਬ ਹੁੰਦੀ ਹੁੰਦੀ, ਉਹ ਤੇ ਜਾਲਾ ਜਿਹਾ ਹੋ ਜਾਂਦਾ ਹੋਰ ਹੀ। ਲਓ ਜੀ, ਹੁਣ ਮੈਂ ਕੱਢਦੀ ਹਾਂ ਸਬਜ਼ੀ। ਅੱਜ ਤਾਂ ਐਂ ਲੱਗਦਾ ਸਾਰਾ ਦਿਨ ਹੀ ਭਿੱਜੇ ਰਹੇ ਆਂਗੇ, ਜਿਵੇਂ ਨਾ ਨਹਾਈ ਜਾਂਦੇ ਹੁੰਦੇ ਆ, ਨਹਾ ਲਏ ਕੱਪੜੇ ਬਦਲ ਲਏ, ਨਹਾ ਲਏ ਕੱਪੜੇ ਬਦਲ ਲਏ, ਉਹ ਗੱਲ ਹੋਈ ਪਈ ਹੈ ਨਾ, ਨਹਾ ਕੇ ਹੁੰਦਾ ਹੁੰਦਾ ਗਾ। ਅੱਜ ਮੈਂ ਘਿਓ ਫਰਿੱਜ ਦੇ ਵਿੱਚ ਰੱਖਤਾ।
ਜੰਮ ਗਿਆ, ਫਿਰ ਪਿਘਲ ਜੂ।
ਲਓ ਜੀ, ਆਪਣਾ ਸਮਾਨ।
ਇੱਥੇ ਰੱਖ ਲਓ।
ਹੂੰ ਇੱਥੇ ਪਹਿਲਾਂ ਲਾਈਟ ਲਾਈਟ ਤਾਂ ਚੱਲਦੀ ਹੈ ਆਪਣੀ ਨਾ।
ਲਾਈਟ ਚੱਲਦੀ।
ਕੁੜੀਆਂ ਵਾਸਤੇ ਮੰਗਵਾਇਆ ਸੀ ਕੁਛ, ਕੁਛ ਆਪਣਾ ਘਰ ਦਾ ਸਮਾਨ ਹੈਗਾ ਨਾ। ਜਦੋਂ ਜਵਾਕ ਆ ਕੇ ਮੰਗਦੇ ਨੇ ਨਾ ਬਿੰਦੇ ਜੱਟੇ, ਮਾਮੀ ਕੁਛ ਖਾਣ ਨੂੰ, ਮਾਮੀ ਭੁੱਖ ਲੱਗੀ। ਵੈਸੇ ਮੈਨੂੰ ਘੱਟ ਪਾਉਂਦੇ ਨੇ, ਮੈਨੂੰ ਨਹੀਂ ਕਹਿੰਦੇ ਹੈਗੇ ਇੰਨਾ ਬਾਹਲਾ, ਪਤਾ ਨਹੀਂ ਕਾਹਤੋਂ ਇੰਨਾ ਉਹ ਕਰਦੇ ਨੇਗੇ ਉਹ, ਮੈਨੂੰ ਬਾਹਲੇ ਵਧੀਆ ਲੱਗਦੇ ਨੇਗੇ। ਆਪਦੀ ਮਾਂ ਨੂੰ ਤਾਂ ਪਾਉਂਦੇ ਨੇ, ਫਿਰ ਐਂ ਜੇ ਹੋ ਜਾਂਦਾ ਵੀ ਜਵਾਕ ਤੰਗ ਕਰੀ ਜਾਂਦਾ ਮਾਂ ਨੂੰ ਨਾ, ਜ਼ਿਆਦਾਤਰ ਉਹ ਮਾਂ ਨੂੰ ਹੀ ਕਰਦੇ ਹੁੰਦੇ ਨੇ। ਵੈਸੇ ਆਹ ਆਪਣੇ ਸ਼ੈਂਪੂ ਖਤਮ ਹੋਏ ਪਏ ਸੀਗੇ, ਪੇਸਟ ਮੈਨੂੰ ਕਹਿੰਦੀ ਮੈਂ ਪੇਸਟ ਤੇ ਸ਼ੈਂਪੂ ਲੈ ਆਈ ਨਵੀ, ਕਹਿੰਦੀ ਲੈ ਆਈ ਆਪਦਾ। ਆਹ ਛੋਟੇ ਛੋਟੇ ਡੱਬੀਆਂ ਮੰਗਾ ਲਏ, ਚੱਕ ਕੇ ਇੱਕ ਦਿੱਤੀ ਜਾਂਦੀ, ਖਾਈ ਜਾਇਆ ਕਰਨਗੇ।
ਹੋਰ ਇਹ ਨਾ ਪੂਰੇ ਖਾਣੇ ਹਾਲ ਖਰਾਬ ਜਿਹਾ ਕਰਦੇ ਆ।
ਹਾਂ, ਇੱਕ ਵਾਰ ਐਂ ਹੋ ਜਾਂਦਾ ਵੀ ਅਸੀਂ ਚੀਜ਼ ਲੈ ਲਈ। ਆ ਸਾਰੇ ਉਹਨਾਂ ਦੀ ਨੇ। ਆ ਲੂਣ ਮਿਰਚ ਹੁਣ ਇਹ ਕਿਸੇ ਵੱਡੇ ਭਾਂਡੇ 'ਚ ਕੱਢਣੇ ਪੈਣਗੇ, ਫਿਰ ਇੱਧਰ ਚੱਕ ਵੀ ਖਾ ਕੇ ਜਾਈ।
ਪ੍ਰਭ ਨੇ ਉਹ ਮਾਨਤ ਨਹੀਂ ਟਿਕਦੀ ਸੀ, ਫਿਰ ਮੈਨੂੰ ਕਹਿੰਦੀ ਛਾਤਰੀ ਦੇ, ਮੈਂ ਛਾਤਰੀ ਦੇਤੀ, ਫਿਰ ਧੁੱਪੇ ਫਿਰੇ ਤੇ ਹਾਰ ਕੇ ਫਿਰ ਮੈਂ ਕਿਹਾ ਕੁਰਕਰਾ ਲੈ ਲਾ, ਹਾਂ ਚਿਪਸ, ਆਹ ਪਤਾ ਨਹੀਂ ਕੀ ਨੇ ਕੁਰਕਰੇ ਨੇ ਕਿ ਚਿਪਸ ਹੈ, ਮੈਂ ਕਿਹਾ ਇਹ ਲੈ ਜਾ ਅੰਦਰ ਬੈਠ ਜਾ। ਆਹ ਹੁਣ ਉਹ ਦੂਜੀ ਦੇ ਰਹਿ ਗਈ।
ਇਹ ਤਾਂ ਹੀ ਰੱਖ ਦੋ ਬਾਕਸ 'ਚ। ਆ ਵੀ ਵਾਰੀ ਰੱਖ ਦੋ, ਫੁੱਟ ਜਾਣਗੇ ਅੰਮੀ।
ਨਹੀਂ ਥੋੜੀ ਥਾਂ ਕਰਕੇ ਰੱਖੀ।
ਮੈਂ ਖਾ ਲੂੰਗੀ, ਆ ਕੱਢ ਦੋ ਉੱਪਰਲਾ।
ਕਿਹੜਾ ਆਹ?
ਨਾ ਦੂਜਾ ਵੱਡਾ। ਹੂੰ।
ਇਹ ਵੀ ਉਹਨਾਂ ਨੂੰ ਚੱਕਣੇ ਸੌਖੇ ਹੁੰਦੇ ਨੇ, ਜਦੋਂ ਕਹਿ ਦਿੰਦੇ ਵੀ ਜਾ ਭਾਈ ਆਪਦੇ ਸਮਾਨ ਜਿੱਥੇ ਹੈਗਾ ਤੁਸੀਂ ਚੱਕ ਲਿਓ, ਖੋਲਦੀਆਂ ਨੇ ਚੱਕ ਕੇ ਲੈ ਜਾਂਦੀਆਂ ਨੇ ਜਿਹੜੀ ਚੀਜ਼ ਹੁੰਦੀ ਹੈ ਨਾ। ਆਹ ਤਾਂ ਆਹ ਸਾਂਭ ਲਾਂਗੇ ਆਪਾਂ, ਉਹੀ ਖੁੱਲੇ ਜਿਹੇ ਹੁੰਦੇ ਨੇ ਨਾ,
ਹੋਰ
ਹੱਥ 'ਚ ਤਾਂ ਆਉਂਦੇ ਨਹੀਂ। ਸਾਡਾ ਸਾਰਾ ਸਮਾਨ ਜਿਹੜਾ ਮਾੜਾ ਮੋਟਾ ਪਿਆ ਸੀਗਾ ਨਾ, ਖਿੱਲਾਂ ਵਗੈਰਾ ਜਾਂ ਪਨੀਰੀ ਜੀ, ਤੇ ਜ਼ਿਆਦਾ ਮੈਨੂੰ ਹੀ ਆਦਤ ਹੈ ਬਸ ਮੈਂ ਹੀ ਖਾਣੀ, ਜੇ ਮੈਥੋਂ ਬਚ ਜੇ ਫਿਰ ਮੈਂ ਇਹਨਾਂ ਵਾਸਤੇ ਰੱਖ ਦਿੰਦੀ ਆ ਵੀ ਆਉਣਗੀਆਂ ਕੁੜੀਆਂ ਵੀ ਉਹਨਾਂ ਨੂੰ ਦੇ ਦੂੰ, ਉਹ ਚੱਕ ਕੇ ਵਿਚਾਰੀਆਂ ਸਾਰਾ ਕੁਝ ਖਾ ਲੈਂਦੀਆਂ ਨੇਗੀਆਂ।
ਪੰਜੀਰੀ ਖਾ ਕੇ ਬੜਾ ਖੁਸ਼ ਨਹੀਂ ਪ੍ਰਸ਼ਾਦ।
ਹੂੰ ਤੇ ਉਹਨੇ ਸਾਰੀ ਖਾ ਲਈ। ਠੰਡੇ ਦੀਆਂ ਬੋਤਲਾਂ ਦੋ ਤਿੰਨ ਪਈਆਂ ਸੀਗੀਆਂ, ਜਦੋਂ ਮੰਗਦੀਆਂ ਸੀ ਪਾ ਕੇ ਦੇ ਦਿੰਦੇ ਸੀ। ਹੁਣ ਉਧਰ ਭੱਜ ਗਈਆਂ।
ਡੱਬੀ ਚੱਕ ਲਿਓ ਬਾਹਰ।
ਉਹ ਚ ਗੁੜ ਤੇ ਸ਼ੱਕਰ ਰਹਿ ਗਈ, ਉਹ ਵੀ ਪਾਈ ਦੇਵਾਂ ਨਾ। ਗੁੜ ਵੀ ਮੰਗਾਇਆ ਸੀ, ਸ਼ੱਕਰ ਵੀ ਮੰਗਾਈ ਸੀਗੀ।
ਕਿਹੜੀ? ਸ਼ੱਕਰ ਤਾਂ ਹੀ ਪਾ ਦੋ।
ਹਾਂ ਸ਼ੱਕਰ ਪਾ ਦੇਣੀ ਆ। ਇਲਾਇਚੀਆਂ
ਵੱਡੀਆਂ ਨੇ ਇਹ?
ਨਾ ਦੂਜੀ ਨੇ, ਜੀਰਾ, ਨਿੱਕਾ ਨਿੱਕਾ ਸਮਾਨ ਜਿਹਾ ਨਾ ਸਾਨੂੰ ਦੱਸ, ਜਦੋਂ ਤਾਂ ਲੋੜ ਹੁੰਦੀ ਸੀ ਨਾ, ਜਿਵੇਂ ਵੀ ਆਪਾਂ ਚੀਜ਼ ਵਰਤਦੇ ਆ, ਇਲਾਇਚੀ ਪਾਉਣੀ ਚਾਹ ਚ, ਇਲਾਇਚੀ ਨਾ ਹੋਇਆ ਕਰੋ ਉਦੋਂ ਐਂ ਲੱਗਿਆ ਕਰੇ ਵੀ ਲੈ ਆਪਾਂ ਦੱਸਾਂਗੇ ਵੀ ਇਲਾਇਚੀ, ਹਾਂ ਵੀ ਇਲਾਇਚੀ ਲੈ ਕੇ ਆਇਓ ਨਾ, ਭੁੱਲ ਜਾ ਕਰੀ ਜਦੋਂ ਪੁੱਛਿਆ ਕਰਨ ਵੀ ਕੀ ਲੈ ਕੇ ਆਉਣਾ, ਬਈ ਯਾਦ ਨਹੀਂ ਹੈਗਾ।
ਛੋਟੀਆਂ ਨੇ। ਲਾਈਟ ਆ ਗਈ। ਹੂੰ ਹੂੰ ਹੂੰ।
ਬਸ ਚਾਹ ਤੇ ਆਹ ਦੋ ਚੀਜ਼ਾਂ ਯਾਦ ਰਹਿ ਜਾ ਕਰਨ, ਸ਼ੈਂਪੂ ਯਾਦ ਰਹਿ ਜਾ ਕਰੇ, ਆਹ ਚੀਜ਼ਾਂ ਤਾਂ ਯਾਦ ਹੀ ਨਹੀਂ ਆਉਂਦੀਆਂ ਸਬਜ਼ੀ ਵੇਲੇ।
ਇਹ ਮੇਰੇ ਯਾਦ ਆਉਂਦੀਆਂ ਨੇ।
ਤੇ ਸਬਜ਼ੀ ਇੰਨੇ ਬੰਦਿਆਂ ਦੀ ਸਬਜ਼ੀ ਬਣਾਉਣੀ, ਕਹਾ ਜੀਰਾ ਹੈ ਨਾ ਯਾਦ ਰਹੇ ਨਾ, ਨਵੀਂ ਵੀ ਜਾ ਕੇ ਮੁੜੇ ਨਾ, ਉਹ ਵੀ ਕਿੰਨੇ ਵਾਰ ਜਾ ਕੇ ਮੁੜੇ। ਚਲ ਹੁਣ ਲਿਆਂਦਾ, ਹੁਣ ਜਦੋਂ ਨੂੰ ਦੂਜੀ ਜੀਰੀ ਲੱਗਣੀ ਆ, ਸਮਾਨ ਆ ਗਿਆ। ਆਹ ਰਸ ਕੱਲ ਲੈ ਕੇ ਆਈਆਂ ਸੀ ਹੈ,
ਹੂੰ।
ਸਮਾਨ ਧਰਨ ਨੂੰ ਥਾਂ ਨੇ, ਏਡਾ ਪੈਕਟ ਕੱਲ ਲਈਆਂ। ਇਹ ਤਾਂ ਮੇਰੇ ਕੰਮ ਆਊ।
ਤੁਹਾਡੇ ਖਾਤਰ ਹੀ ਲਿਆਂਦਾ।
ਅੱਛਾ ਮੈਨੂੰ ਬਿਸਕੁਟ ਘੱਟ ਵਧੀਆ ਲੱਗਦੇ ਨੇ, ਇਹ ਚੀਜ਼ ਵਧੀਆ ਲੱਗਦੀ ਹੈਗੀ।
ਮੈਂ ਤਾਂ ਉੱਥੇ ਖਾ ਲੈਣੇ, ਮੈਂ ਰੋਟੀ ਰੋਟੀ ਖਾਧੀ ਨਹੀਂ ਜਾਂਦੀ ਹੁਣ। ਰੋਟੀ ਵੀ ਹੁਣ ਔਖੀ ਆ ਖਾਣੀ ਦੁਪਹਿਰੇ ਜੇ।
ਹੂੰ ਕਿਉਂ ਸਵੇਰੇ ਕਵੇਲਾ ਹੋ ਜਾਂਦਾ, ਦੁਪਹਿਰੇ ਰੋਟੀ ਖਾਣੇ ਚੁਭਣ ਲੱਗ ਜਾਂਦੀ, ਪਤਾ ਨਹੀਂ ਕਦੋਂ ਮੇਰੇ ਤਾਂ ਬਾਹਲੀ ਚੁਭਦੀ ਹੈਗੀ। ਤੇ ਐ ਲੱਗੂ ਵੀ ਖਾ ਨਾ ਰੋਟੀ, ਬਸ ਇੱਕ ਐ ਖਾਣੀ ਪੈਂਦੀ ਹੈ। ਫਿਰ ਚਾਰ ਕੁ ਵਜੇ ਨਾ ਭੁੱਖ ਲੱਗ ਜੇ ਮੱਝਾਂ 'ਚ ਫਿਰਦਿਆਂ ਨੂੰ, ਉਦੋਂ ਐ ਲੱਗੂ ਵੀ ਕੁਝ ਖਾਣ ਨੂੰ ਹੋਵੇ। ਲੋ ਜੀ ਆਹ ਭਾਂਡੇ ਆ ਗਏ ਆਪਣੇ ਖੇਤੋਂ, ਆਪਣੀ ਲੱਗ ਗਈ ਜੀਰੀ ਅੱਜ, ਅੱਜ ਜੀਰੀ ਲੱਗ ਗਈ। ਸਬਜ਼ੀ ਹੈ ਥੋੜੀ ਜਿਹੀ ਟਿੰਡੋ, ਥੋੜੀ ਜਿਹੀ ਹੈਗੀ ਆਪਣੀ ਭਿੰਡੀ।
ਭਿੰਡੀ।
ਆਹ ਲੀਟਰ ਮੈਂ ਗਾਂ ਵਾਸਤੇ ਮੰਗਵਾਇਆਗਾ, ਅੱਜ ਮੰਗਵਾਇਆ, ਅੱਜ ਲਿਆਂਦਾਗਾ, ਕਈ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਤਿੰਨ ਚਾਰ ਦਿਨ ਤਾਂ ਵਿਚਾਰੀ ਨੂੰ ਸੂਈ ਨੂੰ ਵੀ ਹੋ ਗਏ। ਹੁਣ ਲਾਈਟ ਫੇਰ ਚਲੀ ਗਈ।
ਨਾ ਵਧੀਆ ਨੇ ਤਾਂ।
ਚਲ ਦੋ ਡੰਗਾਂ ਦੀ ਸਬਜ਼ੀ ਹੈਗੀ ਹੈਗੀ, ਛੋਟੀ ਛੋਟੀ।
ਵਿੱਚ ਬਾਲੀਆਂ ਵੱਡੀਆਂ ਨੇ, ਵਿੱਚ ਬਾਲੀਆਂ ਛੋਟੀਆਂ ਨੇ।
ਹੂੰ ਤੇ ਉਹ ਡਿੱਗ ਗਈ।
ਉਧਰਲੀ ਸਾਈਡ ਡਿੱਗ ਗਿਆ ਇੱਕ।
ਆ ਭਾਂਡੇ ਹੁਣ ਤੂੰ ਕਰਦੀ ਬਣ ਕੇ ਸਾਫ। ਰੱਬ ਜਿਹੜਾ ਮੌਸਮ ਹੈ ਹੁਣ ਖਰਾਬ ਹੋ ਗਿਆ, ਹੁਣ ਆ ਗਿਆ ਆਪਣੇ ਪਈ ਮੀਂਹ। ਪਹਿਲਾਂ ਹਨੇਰੀ ਆਊਗੀ, ਫਿਰ ਮੀਂਹ ਆਊਗਾ। ਬਹੁਤ ਟਾਈਮ ਦੀ ਹਵਾ ਤਾਂ ਤੇਜ਼ ਚੱਲੀ ਜਾਂਦੀ, ਹੁਣ ਹੋਰ ਵੀ ਤੇਜ਼ ਹੋ ਗਈ। ਐ ਚ ਨੇ ਗਏ ਅੰਬ। ਮੈਨੂੰ ਤਾਂ ਐ ਸੀਗਾ ਮੈਂ ਹਜੇ ਵੀ ਪਾਉਂਦੀ ਨਹੀਂ ਹੈਗੀ ਚਾਰ, ਮਹਾ ਚੱਲ ਵੀ ਠਹਿਰ ਕੇ ਪਾਵਾਂਗੇ ਥੋੜਾ ਜਿਹਾ ਨਾ। ਇੱਕ ਕਿਲੋ ਵਧੀਆ ਹੋ ਗਿਆ ਕਿਉਂਕਿ ਜੀਰੀ ਲੱਗ ਗਈ, ਹੁਣ ਅੰਬ ਦਾ ਚਾਰ ਮੈਂ ਪਾਉਣ ਤੇ ਹੋ ਗਈ। ਇਹ ਅਚਾਰ ਨਾ ਭੈਣ ਭੈਣ ਦੇ ਲੱਗਦੇ ਸੀ ਅੰਬ, ਉਹਨਾਂ ਨੇ ਦਿੱਤੇ ਸੀਗੇ ਤੁੱਗ ਵਾਲੀਆਂ ਨੂੰ। ਹੁਣ ਉਹ ਖਾਂਦੇ ਨਹੀਂ ਹੈਗੇ ਅਚਾਰ ਨੂੰ, ਉਹ ਜਮੀ ਨਹੀਂ ਖਾਂਦੇ ਹੈਗੇ ਕੋਈ ਵੀ। ਤੇ ਉਹ ਮੈਨੂੰ ਫੜਾ ਕੇ ਕਹਿੰਦੇ ਤੁਹਾਡੇ ਚਾਰ ਵੱਧ ਲੱਗਦਾ ਹੈਗਾ, ਕਿਉਂਕਿ ਖੇਤੀ ਪੱਤੀ ਦਾ ਕੰਮ ਹੈ ਵੀ ਬੰਦੇ ਬੁੰਦਿਆਂ ਦਾ ਨਾ, ਉਹਨਾਂ ਦੇ ਬੰਦੇ ਬੁੰਦੇ ਵੀ ਨਹੀਂ, ਨਾ ਕੋਈ ਸੀਰੀ ਨਾ ਕੋਈ ਉਹ ਆਪ ਹੀ ਨੇ, ਉਹ ਖਾਂਦੇ ਘੱਟ ਨੇਗੇ। ਤੇ
ਨਾਨੀ ਕਹਿੰਦੀ ਜੇ ਲੈਣਾ ਹੋਵੇ ਤੁਹਾਡਾ ਹਾਲ ਚ ਥੋੜਾ ਬਹੁਤ ਲੈ ਲਾਂਗੇ ਅਸੀਂ।
ਹਾਂ ਫਿਰ ਮੈਂ ਇਹਦੇ ਵਿੱਚ ਹੀ ਦੇ ਦੇਣੀ। ਉਹ ਤਾਂ ਵੱਧੋ ਵੱਧ ਮੈਨੂੰ ਸਾਲ 'ਚ ਕਿਲੋ ਚਾਰ ਮਸਾਂ ਲੱਗਦਾ ਹੋਊਗਾ।
ਉਹ ਵੀ ਆਪਣੇ ਹੱਥ ਹੀ ਰਿਸ਼ਤੇਦਾਰ।
ਉਹ ਵੀ ਜਿਹੜਾ ਕੋਈ ਆਇਆ ਗਿਆ ਸਾਡੇ ਵਰਗੇ ਉਹਨਾਂ ਨੂੰ ਹੀ ਦਿੰਦੇ ਨੇ, ਕਿ ਨਹੀਂ ਆਪ ਤਾਂ ਖਾਂਦੀ ਨਹੀਂ ਹੈਗੀ। ਦੇਖਦੇ ਅੰਬ ਕੈਸੇ ਨੇਗੇ। ਅੰਬ ਵਧੀਆ ਨੇ, ਉਹਨਾਂ ਦੇ ਲੱਗੇ ਹੋਏ ਸੀਗੇ ਨਾ ਪਹਿਲੇ ਚੱਕਿਆ ਵਧੀਆ।
ਚਲੋ ਇਹ ਇੰਨਾ ਕੁ ਤਾਂ ਹੋਈ ਜਾਂਦਾ ਡਿੱਗਦੇ ਉਹਦੇ ਹੇਠ।
ਹੂੰ ਫਿਰ ਲਿਆਂਦੇ ਵੀ ਕੱਲ ਦੇ ਨੇ ਨਾ, ਗਰਮੀ ਸੀ।
ਹੈਗੇ ਵੀ ਘਰ ਦੇ ਨੇ, ਵਧੀਆ ਹੋਣੇ।
ਹੁਣ ਅੱਜ ਦਾ ਦਿਨ ਗਿਆ ਨਾ, ਕੱਲ ਨੂੰ ਕਟਾ ਕੇ ਆਪਾਂ ਅਚਾਰ ਦਾ ਮਸਾਲਾ ਮੰਗਾ ਕੇ ਪਾਵਾਂਗੇ।
ਇਹ ਖਾਣ 'ਚ ਵੀ ਸਵਾਦ ਹੁੰਦੇ ਨਾ।
ਹਾਂ, ਖਾਣ ਚ ਵੀ ਵਧੀਆ ਹੁੰਦੇ ਨੇ, ਖੱਟ ਮਿੱਠੇ ਜਿਹੇ ਹੁੰਦੇ ਨੇ, ਬਹੁਤ ਵਧੀਆ।
ਹੂੰ, ਗਾਲੇ ਦੇ ਹੁੰਦੇ ਆ।
ਹੁਣ ਮੈਂ ਇਹ ਸਮਾਨ ਐਂ ਰੱਖ ਕੇ ਇਹਨੇ ਟੋਕਰੀ 'ਚ ਕੱਢ ਜੂੰਗੀ ਅੰਬਾਂ ਨੂੰ ਨਾ,
ਬਹੁਤ ਸੋਹਣੀ ਹਵਾ ਅੱਜ ਤਾਂ ਬਾਹਰੇ ਪੈਣ ਵਾਲੀ।
ਰੱਬ ਟਿਕਣ ਦੇਊਗਾ। ਆਹ ਦੇਖ ਦੇਖੀ ਜਿਹੜੀਆਂ ਰੋਟੀਆਂ ਮੈਂ ਜਾਨਵਰ ਪੰਛੀਆਂ ਨੂੰ ਸਿੱਟਦੀ ਹੁੰਦੀ ਹੈਗੀ, ਉਹ ਹੇਠਾਂ ਆ ਗਈਆਂ, ਹਵਾ ਨੇ ਚੱਕ ਚੱਕ ਮਾਰੀਆਂ। ਮੈਂ ਵੀ ਕਹਿੰਦੀ ਹੁੰਦੀ ਵੀ ਇਹ ਕਿੱਥੋਂ ਕੁਛ ਡਿੱਗ ਜਾਂਦਾ ਗਾ।
ਉੱਪਰੋਂ ਆਉਂਦੀਆਂ ਨੇ ਹਵਾ ਨਾਲ।
ਹੂੰ ਤੇ ਹੁਣ ਆਪਾਂ ਚੱਲਦੇ ਆਂਗੇ ਬਾਹਰਲੇ ਘਰੇ ਮੱਝਾਂ ਨੂੰ ਪਾਣੀ ਪੂਣੀ ਪਿਲਾਉਣ ਵਾਲਾ। ਅੱਜ ਮੇਰਾ ਸਾਰਾ ਕੁਝ ਐਂ ਪਿਆ, ਕਿਉਂਕਿ ਹੁਣ ਜਦੋਂ ਮੱਝਾਂ ਦਾ ਟਾਈਮ ਸੀ ਉਦੋਂ ਸੋਮਾ ਆ ਗਿਆ ਨਾ, ਫਿਰ ਉਹਦੇ ਲਈ ਵੀ ਬੈਠਣਾ ਸੀ। ਪਹਿਲਾਂ ਭੂਆ ਜੀ ਆ ਗਏ ਸੀਗੇ, ਤੇ ਹੁਣ ਬਸ ਚੱਲਦੇ ਆਂ, ਫਟਾਫਟ ਕਰਦੇ ਆਂ ਕੰਮ, ਕਿਉਂਕਿ ਮੱਝਾਂ ਦਾ ਰੱਬ ਨਾ ਉਧਰੋਂ ਰੱਬ ਵੀ ਕਾਹਲ ਨਾਲ ਆਉਂਦਾ, ਉਧਰੋਂ ਮੇਰੇ ਕੰਮ ਵੀ ਪਏ ਨੇਗੇ। ਤੇ ਭਾਂਡੇ ਭੁੰਡੇ ਚੱਕ ਦੂਗੀ ਨਵੀਂ ਨਵੀਂ, ਇਹਨੂੰ ਟੋਕਰੀ 'ਚ ਕੱਢਦੀ ਪੁੱਤ,
ਚੰਗਾ। ਉਹ ਸਾਹਮਣੇ ਉਹ ਬੈਠਾ ਜੇ ਚ ਕੱਢਣਾ।
ਨਹੀਂ ਮੈਨੂੰ ਟਾਈਮ ਲੱਗ ਜਾਂਦਾ ਨਾ। ਉਹ 'ਚ ਤਾਂ ਹਲਦੀ ਹੈਗੀ, ਉਹ ਜਾਲੀ ਜੀ ਤੇ ਨਹੀਂ ਹੈਗੀ ਜਿਹੜੀ ਆਪਣੀ ਸਾਗ ਸਾਗ ਵਾਲੀ ਅੰਦਰ ਹੋਊਗੀ, ਉਹਦੇ ਵਿੱਚ ਕੱਢਦੀ ਬੋਚ ਕੇ।
ਠੀਕ।
ਤੇ ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and. ਮਿਲਦੇ ਆ ਕੱਲ ਨੂੰ ਫਿਰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਜ਼ਰੂਰ ਪਸੰਦ ਆਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੌਸਮ ਬਹੁਤ ਸੋਹਣਾ ਹੋ ਗਿਆ, ਸਾਰੇ ਕਿਤੇ ਹੋਵੇ ਇਹ ਸੁਹਾਵਣਾ, ਮੀਂਹ ਆ ਜੇ ਬਸ ਨਾ, ਵੱਡੀ ਗੱਲ ਇਹ ਹਜੇ ਵੀ ਹਵਾ ਗਰਮ ਹੈਗੀ ਤੇ ਮੀਂਹ ਦੀ ਆਸ ਹੈਗੀ। ਹੁਣ ਆਪਾਂ ਨੂੰ ਮਿਲਦੇ ਆ ਕੱਲ ਨੂੰ ਮੀਂਹ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।